P triple S B ਵੱਲੋਂ ਬਾਰਾਂ ਬਟਾ ਦੋ ਹਜ਼ਾਰ ਚੌਵੀ ਐਡਵਰਟਾਈਜ਼ਮੈਂਟ ਵਿੱਚ ਜਿਹੜੀਆਂ clerk cum data entry operator ਦੀਆਂ ਵੈਕੈਂਸੀਜ਼ ਦਾ ਪੇਪਰ ਜਿਹੜਾ ਚੌਦਾਂ ਸਤੰਬਰ ਨੂੰ ਲਿਆ ਗਿਆ ਸੀ ਜੀ, ਉਸ ਦਾ ਰਿਜ਼ਲਟ ਅਫੀਸ਼ੀਅਲ ਵੈਬਸਾਈਟ ਉੱਪਰ ਪਾ ਦਿੱਤਾ ਗਿਆ। ਇਹਦੇ ਵਿੱਚ ਇਹ ਰਿਜ਼ਲਟ ਹੈ ਜਿਨ੍ਹਾਂ ਨੇ ਰੋਲ ਨੰਬਰ ਵਾਈਜ਼ ਪਾਇਆ ਹੈ। ਤੁਸੀਂ ਇਹ ਰਿਜ਼ਲਟ ਆਪਣਾ ਅਫੀਸ਼ੀਅਲੀ ਜਾ ਕੇ ਚੈੱਕ ਕਰ ਸਕਦੇ ਹੋ, ਜਿਸ ਦਾ ਲਿੰਕ ਮੈਂ ਆਪਣੇ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਵੀ ਤੁਹਾਨੂੰ ਦੇ ਦੇਵਾਂਗਾ। ਇਹ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਛਿਹੱਤਰ ਸੌ ਇੱਕ ਕੈਂਡੀਡੇਟ ਨੇ ਜਿਹੜਾ ਪੇਪਰ ਇਹ ਟੋਟਲ ਅਪਲਾਈ ਕੀਤਾ ਸੀ। ਇਹਦੇ ਵਿੱਚ ਐਬਸੈਂਟ ਵੀ ਬਹੁਤ ਨੇ ਅਤੇ ਜਿਹੜਾ ਜਿਨ੍ਹਾਂ ਨੇ ਪੇਪਰ ਦਿੱਤਾ ਸੀ, ਜਿਨ੍ਹਾਂ ਦੇ ਨੰਬਰ ਵਧੀਆ ਆ ਗਏ, ਇੱਕ ਦੋ ਦਿਨ ਵਿੱਚ ਲਿਸਟ ਜਿਹੜੀ ਹੈ ਉਹ ਮੈਰਿਟ ਵਾਈਜ਼ ਵੀ ਪੈ ਜਾਵੇਗੀ ਅਤੇ ਹੋ ਸਕਦਾ ਤੁਹਾਨੂੰ ਬਹੁਤ ਜਲਦੀ ਹੀ ਜਿਹੜਾ ਟਾਈਪਿੰਗ ਦੇ ਲਈ ਵੀ ਜਿਹੜਾ ਮਿਨੀਮਮ ਸਕੋਰ ਦੱਸ ਦੇਣਗੇ ਕਿ ਕਿਹੜੇ ਕੈਂਡੀਡੇਟ ਨੂੰ ਟਾਈਪਿੰਗ ਦੇ ਲਈ ਬੁਲਾਇਆ ਜਾਵੇਗਾ। ਇਸ ਕਰਕੇ ਜਿਹੜੇ ਮੈਰਿਟ ਵਿੱਚ ਆਉਣਗੇ ਜਾਂ ਜਿਨ੍ਹਾਂ ਨੰਬਰ ਹੁਣ ਵਧੀਆ ਲੱਗਦੇ ਨੇ, ਉਹ ਆਪਣਾ ਤੁਸੀਂ ਟਾਈਪਿੰਗ ਦੀ ਤਿਆਰੀ ਜਿਹੜੀ ਹੈ, ਜਿਹਦਾ ਤੁਹਾਡੀ ਤਿਆਰੀ ਪਹਿਲਾਂ ਹੀ ਹੈਗੀ ਤਾਂ ਬਹੁਤ ਵਧੀਆ, ਜੇਕਰ ਨਹੀਂ ਹੈਗੀ, ਥੋੜ੍ਹੀ ਬਹੁਤ ਕੱਚ ਹੈ, ਤਾਂ ਤੁਸੀਂ ਆਪਣੇ ਤੋਂ ਵੱਧ ਤੋਂ ਵੱਧ ਆਪਣਾ ਟਾਈਮ ਟਾਈਪਿੰਗ ਉੱਪਰ ਸਪੈਂਡ ਕਰੋ ਜੀ। ਸੋ ਤੁਸੀਂ ਆਪਣਾ ਰਿਜ਼ਲਟ ਚੈੱਕ ਕਰੋ ਜੀ। ਧੰਨਵਾਦ ਜੀ ਸਾਰਿਆਂ ਨੂੰ, ਬੈਸਟ ਵਿਸ਼ੇਸ।